ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਇਹ ਹੈ ਕੀ ਹੈ? ਭਾਵੇਂ ਕਿ ਇਹਦੇ ਖਿਲਾਫ ਕਿਸਾਨਾਂ ਨੇ ਬਹੁਤ ਵੱਡਾ ਜਿਹੜਾ ਸੰਘਰਸ਼ 24 ਜੁਲਾਈ ਤੋਂ ਸ਼ੁਰੂ ਕਰਨ ਜਾ ਰਹੇ ਨੇ। ਇਹ ਤੋਂ ਪਹਿਲਾਂ ਵੀ ਸਰਕਾਰ ਨੇ ਇੱਕ ਟੇਬਲ ਤੇ ਬਹਿ ਕੇ ਉਹਨਾਂ ਨਾਲ ਗੱਲ ਕਰਨ ਦਾ ਮੌਕਾ ਦਿੱਤਾ ਸੀ 2 ਦਿਨ, 4 ਦਿਨ ਪਹਿਲਾਂ। ਸਾਰੀਆਂ ਸਿਆਸੀ ਪਾਰਟੀਆਂ, 10 ਸਿਆਸੀ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ ਇੱਕ ਥਾਂ ਬੈਠ ਕੇ, ਜਦੋਂ ਕਿ ਆਮ ਆਦਮੀ ਪਾਰਟੀ ਉਤੋਂ ਗੈਰ ਹਾਜ਼ਰੀ ਰਹੀ ਸੀ, ਹੁਣ ਉਹਦੇ 'ਚ ਕਈ ਗੱਲਾਂ ਵਿਚਾਰੀਆਂ ਗਈਆਂ ਵੀ ਕੀ ਇਹ ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਕੀ ਇਹ ਸਕੀਮ ਜਿਹੜੀ ਹੈ ਇਹ ਫਾਇਦੇਮੰਦ ਹੈ ਜਾਂ ਨੁਕਸਾਨ ਹੈ, ਇਹਦੇ ਬਾਰੇ ਕੀ ਗਿਆਨ ਹੈ? ਸੋ ਅਸੀਂ ਗੱਲ ਕਰਦੇ ਹਾਂ ਅਸੀਂ ਸਰਦਾਰ ਗੁਰਮੇਲ ਸਿੰਘ ਮੌਜੇਵਾਲ ਨਾਲ, ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਐਸੋਸੀਏਸ਼ਨ ਤੋਂ ਜਿਹੜੇ ਪ੍ਰਧਾਨ ਸੀ ਔਰ ਐਜੂਕੇਸ਼ਨ ਬੋਰਡ ਤੋਂ ਰਿਟਾਇਰ ਨੇ ਔਰ ਅੱਜ ਕੱਲ੍ਹ ਕਿਸਾਨ ਜਥੇਬੰਦੀਆਂ 'ਚ ਉਹ ਸੀਨੀਅਰ ਆਗੂ ਦੇ ਤੌਰ ਤੇ ਜਿਹੜੇ ਆ ਉਹ ਕੰਮ ਕਰਦੇ ਨੇ। ਤੇ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਲੈਂਡ ਪੂਲਿੰਗ ਸਕੀਮ ਦਾ ਮੰਤਵ ਕੀ ਹੈ, ਇਹ ਹੈ ਕੀ ਹੈ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਲੈਂਡ ਪੂਲਿੰਗ ਸਕੀਮ 'ਚ ਕਿਸਾਨਾਂ ਨੂੰ ਫਾਇਦਾ ਕਿ ਨੁਕਸਾਨ ਹੈ। ਸੋ ਮੈਂ ਮੌਜੇਵਾਲ ਸਾਹਿਬ ਨੂੰ ਆਪਣੇ ਫੋਨ ਤੇ ਲੈ ਰਿਹਾ, ਤੇ ਗੱਲ ਕਰਦੇ ਹਾਂ ਸਰਦਾਰ ਗੁਰਮੇਲ ਸਿੰਘ ਮੌਜੇਵਾਲ ਹੋਣਾਂ ਨਾਲ। ਹਾਂਜੀ ਮੌਜੇਵਾਲ ਜੀ।
ਹਾਂਜੀ, ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸੋ ਥੋੜ੍ਹੀ ਜਿਹੀ ਤੁਸੀਂ ਉੱਚੀ ਆਵਾਜ਼ ਰੱਖਿਓ ਤੇ।
ਅੱਛਾ ਜੀ, ਜ਼ਰੂਰ ਜੀ।
ਹਾਂਜੀ, ਸੋ ਮੈਂ ਗੱਲ ਕਰ ਰਿਹਾ ਸੀ ਲੈਂਡ ਪੂਲਿੰਗ ਸਕੀਮ ਦੀ, ਜਿਹੜੀ ਕਿ ਪੰਜਾਬ ਸਰਕਾਰ ਨੇ ਕਈ ਜਿਹੜੇ ਪਿੰਡ ਉਜਾੜ ਕੇ ਤੇ ਇਹ ਸਕੀਮ ਲਾਗੂ ਕਰਨ ਦਾ ਯਤਨ ਕੀਤਾ। ਕੀ ਇਹ ਹੈ ਕੀ ਹੈ? ਮੈਂ ਤੁਹਾਥੋਂ ਇਹ ਪੁੱਛਣਾ ਚਾਹੁੰਦਾ ਤੇ ਮੇਰੇ ਜਿਹੜੇ ਸਰੋਤੇ ਨੇ ਉਹ ਜਾਣਨਾ ਚਾਹੁੰਦੇ ਨੇ ਕਿ ਲੈਂਡ ਪੂਲਿੰਗ ਸਕੀਮ ਹੈ ਕੀ ਆ ਜੀ।
ਜਿਹੜੀ ਮੋਟੇ ਤੌਰ ਤੇ ਜੀ, ਜਿਹੜੀ ਲੈਂਡ ਪੂਲਿੰਗ ਸਕੀਮ ਹੈ, ਇਹ ਪੰਜਾਬ ਦੇ ਕਿਸਾਨਾਂ ਨੂੰ, ਜਿਨ੍ਹਾਂ ਦੀ ਜ਼ਮੀਨ ਨੂੰ ਅਕਵਾਇਰ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਸਿੱਧੇ ਤੌਰ ਤੇ, ਤੇ ਪੰਜਾਬ ਦੇ ਸਮੁੱਚੇ ਪੰਜਾਬੀਆਂ ਨੂੰ ਅਸਿੱਧੇ ਤੌਰ ਤੇ ਉਜਾੜਨ ਦਾ ਕੇਜਰੀਵਾਲ ਦਾ ਇੱਕ ਪ੍ਰੋਗਰਾਮ ਹੈ।
ਜੀ।
ਉਹ ਕਿਵੇਂ? ਪੰਜਾਬ ਦੇ ਕੁੱਲ 50 ਲੱਖ ਹੈਕਟੇਅਰ ਜ਼ਮੀਨ ਹੈ।
ਜੀ।
ਕੁੱਲ ਵਾਹੀ, ਜਿਹਦੇ ਵਿੱਚੋਂ 40 ਲੱਖ ਹੈਕਟੇਅਰ ਵਾਹੀਯੋਗ ਹੈ।
ਜੀ।
ਪਹਿਲਾਂ ਇਹਨਾਂ ਨੇ 2013 ਦੇ ਵਿੱਚ ਇੱਕ ਨੀਤੀ ਲਿਆਂਦੀ ਸੀ, ਜਿਹੜੀ ਮੋਹਾਲੀ ਦੇ ਆਲੇ ਦੁਆਲੇ ਲਾਗੂ ਹੋਈ ਹੈ।
ਜੀ।
ਉਹ ਕਰਕੇ ਹੁਣ ਇਹਨਾਂ ਨੇ 2025 ਵਾਲੀ ਲਿਆਂਦੀ ਹੈ। ਇਹ ਕਦੋਂ ਲਿਆਂਦੀ ਹੈ? ਇਹ ਹੁਣ ਲਿਆਂਦੀ ਹੈ 25 ਦੇ ਵਿੱਚ, ਜਦੋਂ ਕਿ ਇਹ ਸਰਕਾਰ ਹੈ ਜਿਹੜੀ ਅੱਜ ਤੋਂ 3.5 ਸਾਲ ਪਹਿਲਾਂ ਹੋਂਦ ਵਿੱਚ ਆਈ ਸੀ।
ਜੀ।
ਨਾ ਤਾਂ ਦਿੱਲੀ ਵਾਲਿਆਂ ਦੀਆਂ ਗਰੰਟੀਆਂ ਦੇ ਵਿੱਚ ਆਉਂਦੀ ਹੈ ਇਹ,
ਜੀ।
ਨਾ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਆ, ਉਹਦੇ ਮੈਨੀਫੈਸਟੋ ਦਾ ਕੋਈ ਹਿੱਸਾ ਸੀ।
ਜੀ।
ਹੁਣ ਕਿਉਂਕਿ ਸਰਕਾਰ ਨੇ ਕਿਸ ਨੀਤੀ ਤਹਿਤ ਲਿਆਂਦੀ ਹੈ? ਇਹ ਇਹੀ ਹੈ ਵੀ ਪੰਜਾਬ ਨੂੰ ਲੁੱਟਣ ਦੇ ਮਨਸੇ ਨਾਲ ਜਦੋਂ ਦਿੱਲੀ ਵਾਲਿਆਂ ਨੂੰ, ਕੇਜਰੀਵਾਲ ਵਰਗਿਆਂ ਨੂੰ, ਸਿਸੋਦੀਆ ਨੂੰ, ਸਤਿੰਦਰ ਜੈਨ ਵਰਗੇ ਜਿਹੜੇ ਉੱਥੋਂ ਬੁਰੀ ਤਰ੍ਹਾਂ ਹਾਰ ਕੇ ਇੱਥੇ ਆ ਕੇ ਡੇਰੇ ਲਾਈ ਬੈਠੇ ਨੇ, ਜੀ। ਉਹਨਾਂ ਨੇ ਇਹ ਨੀਤੀ ਘੜੀ ਹੈ।
ਬਿਲਕੁਲ ਜੀ।
ਉਹ ਇਹ ਚਾਹੁੰਦੇ ਨੇ ਕਿ ਪੰਜਾਬ ਦੀ ਜਿਹੜੀ ਸਭ ਤੋਂ ਉਪਜਾਊ ਜ਼ਮੀਨ ਹੈ, ਜਿਵੇਂ ਲੁਧਿਆਣਾ ਮੁੱਢ ਤੋਂ ਬਹੁਤ ਉਪਜਾਊ ਰਿਹਾ ਹੈ, ਉੱਥੇ 43,000 ਏਕੜ ਇਕੱਲੇ ਲੁਧਿਆਣੇ ਤੇ ਨਾਲ ਲੱਗਦੇ ਜ਼ਿਲ੍ਹਿਆਂ ਦੀ ਹੈ। ਜੀ। ਤੇ ਟੋਟਲ ਇਹਨਾਂ ਨੇ 65,000 ਏਕੜ ਜ਼ਮੀਨ ਪਹਿਲੀ ਸੱਟੇ ਅਕਵਾਇਰ ਕਰਨ ਦਾ ਟੀਚਾ ਮਿੱਥਿਆ ਹੈ।
ਅੱਛਾ, ਇੱਕ ਮੌਜੇਵਾਲ ਜੀ ਦੱਸਿਓ ਕਿ ਮੋਹਾਲੀ ਦੇ ਇਲਾਕੇ ਦੀ ਵੀ ਕੁਝ ਜ਼ਮੀਨ ਇਹਦੇ 'ਚ ਜਿਹੜੀ ਆਉਂਦੀ ਆ?
ਹਾਂਜੀ, ਇਹ 6200 ਏਕੜ ਜ਼ਮੀਨ ਮੋਹਾਲੀ ਦੀ ਵੀ ਹੈ।
ਜੀ।
ਹਾਂ, ਮੋਹਾਲੀ ਦੀ 6200 ਏਕੜ ਪਹਿਲੀ ਸੱਟੇ। ਹਾਂਜੀ। ਤੇ ਬਾਕੀ 43,000 ਏਕੜ ਇਹ ਲੁਧਿਆਣਾ ਦੇ ਨਾਲ ਲੱਗਦੇ ਇਲਾਕਿਆਂ ਦੀ। ਟੋਟਲ ਕੋਈ ਮਤਲਬ 65,000 ਏਕੜ ਜ਼ਮੀਨ ਦਾ ਪਹਿਲਾ ਨੋਟੀਫਿਕੇਸ਼ਨ ਇਹ ਜਾਰੀ ਕਰਤਾ।
ਅੱਛਾ ਜੀ, ਨੋਟੀਫਿਕੇਸ਼ਨ ਜਾਰੀ ਹੋ ਗਿਆ।
ਹਾਂਜੀ, ਬਿਲਕੁਲ ਹੋ ਗਿਆ। ਹਾਂਜੀ। ਉਹਦੇ ਵਿੱਚ ਸਭ ਤੋਂ ਘਿਨਾਉਣੀ ਗੱਲ ਇਹ ਹੈ ਜੀ, ਜੀ। ਲਹਿਲ ਸਾਹਿਬ, ਵੀ ਕਿਸਾਨਾਂ ਨੂੰ ਇਹਨਾਂ ਨੇ ਕੋਈ ਫੁੱਟੀ ਕੌਡੀ ਨਹੀਂ ਦੇਣੀ ਹੈਗੀ।
ਹਾਂਜੀ। ਅੱਛਾ।
ਫਰਜ਼ ਕਰੋ ਕਿਸਾਨ ਕੋਲ, ਹਾਂ, ਫਰਜ਼ ਕਰੋ ਕਿਸਾਨ ਦੀ 1 ਏਕੜ ਜ਼ਮੀਨ ਅਕਵਾਇਰ ਕਰਦੇ ਨੇ ਇਹ।
ਹਾਂਜੀ।
ਉਹਦੇ ਵਿੱਚੋਂ 1000 ਗਜ ਰਿਹਾਇਸ਼ ਵਾਸਤੇ ਦੇਣਗੇ।
ਅੱਛਾ ਜੀ।
ਤੇ 200 ਗਜ ਦੇਣਗੇ ਇਹ ਆਪਣੇ ਕਮਰਸ਼ੀਅਲ।
ਠੀਕ ਹੈ।
1200 ਗਜ ਦਾ ਮਤਲਬ ਹੈ ਕਿ 1 ਏਕੜ ਦਾ 25%।
ਹਾਂ, ਹਾਂ, ਬਿਲਕੁਲ, ਬਿਲਕੁਲ।
1 ਏਕੜ ਦਾ 25% ਇਹ ਕਿਸਾਨ ਨੂੰ ਦੇ ਦੇਣਗੇ, ਜੀ। 75% ਇਹ ਆਪ ਯੂਜ਼ ਕਰਨਗੇ।
ਜੀ।
ਤੇ ਦੂਜੇ ਜਿਹੜਾ ਇਹ ਇਹਨਾਂ ਨੇ ਇੰਡਸਟਰੀ ਵਾਸਤੇ ਦੇਣੀ ਹੈ, ਉਹ 1600 ਗਜ ਦਾ ਇੱਕ ਪਲਾਟ ਇੰਡਸਟਰੀ ਦਾ ਦੇਣਗੇ, ਜੀ। ਤੇ 300 ਰਿਹਾਇਸ਼ੀ।
ਅੱਛਾ, ਇੱਕ ਚੀਜ਼ ਦੱਸਿਓ ਮੈਨੂੰ, ਇੱਕ ਦੱਸਿਓ ਵੀ ਇਹ ਜਿਹੜੀ ਹੈਗੀ ਆਪਣੀ ਪੁਲਿੰਗ ਦੇ ਸਕੀਮ ਦੇ ਵਿੱਚ ਵੀ ਜਿਹੜੇ 1600 ਗਜ ਜਗ੍ਹਾ ਦੇਣੀ ਆ ਜਾਂ ਮਤਲਬ ਜਿਹੜਾ ਸ਼ੋਰੂਮ ਦੇਣਾ ਕਮਰਸ਼ੀਅਲ, ਇਹਦੇ ਨਾਲ ਕੋਈ ਪੈਸੇ ਵੀ ਦੇਣੇ ਨੇ ਕਿ ਜਾਂ ਪੈਸੇ ਨਹੀਂ ਦੇਣੇ, ਸਿਰਫ ਇਹੀ ਕੁਝ ਦੇਣਾ, ਪਲਾਟ ਹੀ ਦੇਣਾ?
ਨਹੀਂ ਜੀ, ਪੈਸਾ ਨਹੀਂ, ਪੈਸਾ ਤਾਂ ਇੱਕ ਨਵਾਂ ਪੈਸਾ ਵੀ ਨਹੀਂ ਦੇਣਾ ਹੈਗਾ, ਇਹ ਤਾਂ 100% ਗੱਲ ਕਲੀਅਰ ਹੈ।
ਅੱਛਾ।
ਮੈਂ ਵੱਡੇ ਵੱਡੇ ਵਿਦਵਾਨਾਂ ਨੂੰ, ਡਾਕਟਰ ਪਿਆਰਾ ਲਾਲ ਗਰਗ ਵਰਗਿਆਂ ਨੂੰ, ਜੀ। ਤੇ ਹੋਰ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਗੱਲ ਕਰਕੇ ਆਪਦੀ ਚਿੱਠੀ ਕੱਢੀ ਹੈ ਇਹ।
ਅੱਛਾ ਜੀ।
ਪੈਸਾ ਕੋਈ ਨਹੀਂ ਦੇਣਾ, ਇਹ ਮੁਫਤ 'ਚ ਹੀ ਕੰਮ ਕਰਨਗੇ ਸਾਰਾ।
ਬਿਲਕੁਲ ਜੀ।
ਮੈਂ ਇੱਕ ਇਹ ਵੀ ਨਾਲ ਦੱਸਣਾ ਚਾਹੁੰਦਾ, ਹਾਂਜੀ। ਜਿੱਥੇ ਇਹਦੇ ਵਿੱਚ 158 ਪਿੰਡ ਆਉਂਦੇ ਨੇ।
158?
158 ਪਿੰਡ ਆਉਂਦੇ ਨੇ। ਹਾਂਜੀ। ਜਿਹਦੇ ਵਿੱਚ ਆਪਾਂ ਜਿੱਥੇ ਜ਼ਮੀਨਾਂ ਵਾਲੇ ਬੜੇ ਔਖੇ ਨੇ, ਕਿਸਾਨਾਂ ਦਾ ਉਜਾੜਾ ਹੋਣਾ ਹੈ, ਉੱਥੇ ਲਗਭਗ ਹਜ਼ਾਰਾਂ ਬੰਦੇ ਜਿਹੜੇ ਉੱਥੇ ਕੰਮ ਕਰਦੇ ਨੇ, ਨੌਨ ਕਾਸ਼ਤਕਾਰ ਨੇ ਜਿਹੜੇ, ਗੈਰ ਕਾਸ਼ਤਕਾਰ ਜਿਨ੍ਹਾਂ ਨੂੰ ਕਹਿੰਦੇ ਆ, ਹਾਂਜੀ। ਜਿਹੜੇ ਆਪਣੇ ਹੋਰ ਨਿੱਕੇ ਮੋਟੇ ਧੰਦਿਆਂ ਤੇ ਕਰਕੇ ਆਪਣਾ ਕੰਮ ਚਲਾਉਂਦੇ ਨੇ, ਜਿਹੜਾ ਉਹਨਾਂ ਦਾ ਉਜਾੜਾ ਹੋਊ, ਉਹ ਅਲੱਗ ਹੈ ਹਲੇ। ਜੀ, ਜੀ। ਉਹਨਾਂ ਦਾ ਕੀ ਕਰਨਗੇ, ਉਹਨਾਂ ਬਾਰੇ ਇਹਨਾਂ ਨੇ ਕੋਈ ਨੀਤੀ ਤੈਅ ਨਹੀਂ ਕੀਤੀ। ਜੀ। ਇਹ ਨੀਤੀ ਇੰਨੀ ਖਤਰਨਾਕ ਹੈ ਕਿ ਇੱਕ ਬੜਾ ਤਕੜਾ ਲੋਕ ਰੋਹ ਉੱਠਣ ਦੀਆਂ ਸੰਭਾਵਨਾਵਾਂ ਨੇ। ਪਰਸੋਂ ਇੱਥੇ, ਹਾਂਜੀ, SKM ਦੀ ਮੀਟਿੰਗ ਦੇ ਵਿੱਚ ਸੀ, ਉਹਦੇ ਵਿੱਚ ਵੀ ਅਸੀਂ ਸਾਰਿਆਂ ਸਟੱਡੀ ਕਰਕੇ ਆਏ ਹਾਂ ਕਿ ਇੱਕ ਵੱਡਾ ਤਕੜਾ ਲੋਕ ਰੋਹ ਪੈਦਾ ਹੋ ਰਿਹਾ ਹੈ ਇਸ ਨੀਤੀ ਦੇ ਖਿਲਾਫ। ਜੀ। ਸ਼ਾਇਦ ਸਰਕਾਰ ਨੂੰ ਉਹਦਾ ਮੁਕਾਬਲਾ ਕਰਨਾ ਔਖਾ ਹੋਵੇਗਾ।
ਬਿਲਕੁਲ।
ਹੋਰ ਦੱਸੋ ਜੀ।
ਜੀ, ਜੀ। ਅੱਛਾ, ਇੱਕ ਚੀਜ਼ ਹੋਰ ਦੱਸਿਓ ਵੀ ਜਿਹੜੀ ਇਹ ਓਦਣ ਮੀਟਿੰਗ ਹੋਈ ਹੈ, ਉਸ ਮੀਟਿੰਗ 'ਚ ਇਸ ਸੰਘਰਸ਼ ਨੂੰ ਅੱਗੇ ਵਧਾਉਣ ਵਾਸਤੇ ਕਿਸਾਨ ਜਥੇਬੰਦੀਆਂ ਨੇ ਕੋਈ ਡੇਟ ਫਿਕਸ ਕੀਤੀ ਹੈ, ਜੋ ਗੱਲ ਕੀਤੀ ਹੈ ਕੋਈ ਅੱਗੇ?
ਹਾਂਜੀ, ਹਾਂ, ਬਿਲਕੁਲ ਕੀਤੀ ਹੈ ਜੀ। ਜੀ। ਉਹਨਾਂ ਨੇ ਆਹ 30 ਤਰੀਕ ਨੂੰ,
ਹਾਂਜੀ।
30 ਜੁਲਾਈ ਨੂੰ ਉਸ ਏਰੀਏ ਵਿੱਚ ਜਿਹੜਾ ਜ਼ਿਆਦਾ ਅਫੈਕਟਡ ਹੈ,
ਹਾਂਜੀ।
ਉਹ ਇੱਕ ਟਰੈਕਟਰ ਮਾਰਚ ਕੱਢਣਾ ਹੈ।
ਜੀ।
ਤੇ 24 ਅਗਸਤ ਨੂੰ, ਹਾਂਜੀ। 24 ਅਗਸਤ ਨੂੰ ਇੱਕ ਮੁੱਲਾਂਪੁਰ ਵਿਖੇ, ਜੀ। ਮੁੱਲਾਂਪੁਰ ਸੈਂਟਰ ਪੁਆਇੰਟ ਲੱਗਦਾ ਉੱਥੇ ਮੁੱਲਾਂਪੁਰ ਦਾ, ਕਹਿੰਦੇ ਨੇ ਜਿਹਨੂੰ, ਉੱਥੇ ਇੱਕ ਬਹੁਤ ਵਿਸ਼ਾਲ ਰੈਲੀ ਹੋ ਰਹੀ ਹੈ।
ਹਾਂਜੀ, ਹਾਂਜੀ। ਹਾਂਜੀ। ਜੀ।
ਉਹਦੀਆਂ ਡੇਟਾਂ ਫਿਕਸ ਕਰੀਆਂ ਹੋਈਆਂ ਨੇ। ਤੇ ਕੱਲ੍ਹ ਜਗਰਾਵਾਂ ਵਿਖੇ ਜਿਹੜਾ ਉਗਰਾਹਾਂ ਗਰੁੱਪ ਹੈ, ਜੀ। ਉਹ ਚੰਡੀਗੜ੍ਹ ਨਹੀਂ ਸੀ ਆਇਆ।
ਹਾਂਜੀ।
ਉਹਨਾਂ ਇੱਕ ਬਹੁਤ ਵੱਡਾ ਇਕੱਠ ਕਰਕੇ ਉੱਥੇ ਦੇ ਕਿਸਾਨਾਂ ਨੂੰ ਭਰੋਸਾ ਦਵਾਇਆ ਹੈ ਵੀ ਅਸੀਂ ਸਾਰੇ ਕਿਸਾਨ ਯੂਨੀਅਨ ਇਕੱਠੀਆਂ ਹੋ ਕੇ, ਜੀ। ਇੱਕ ਇੰਨਾ ਵਿਸ਼ਾਲ ਵਿਸ਼ਾਲ ਦਿੱਲੀ ਤਰਜ਼ ਤੇ ਸੰਘਰਸ਼ ਕਰਾਂਗੇ, ਜਿਹਦੇ ਵਿੱਚ ਤੁਹਾਨੂੰ ਵੀ ਸੱਦਾ ਦਿੱਤਾ ਜਾਂਦਾ ਵੀ ਤੁਸੀਂ ਆਇਓ, ਸਾਰੇ ਪੰਜਾਬ ਦੀਆਂ
ਅੱਛਾ, ਕਿਸਾਨ ਯੂਨੀਅਨਾਂ ਹੋਣਗੀਆਂ ਉਹ 'ਚ। ਮੌਜੇਵਾਲ ਸਾਹਿਬ, ਇੱਕ ਗੱਲ ਦੱਸਿਓ ਵੀ ਜਿੱਦਾਂ ਉਗਰਾਹਾਂ ਸਾਹਿਬ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ, ਉਹ ਉਸ ਦਿਨ ਮੀਟਿੰਗ 'ਚ ਨਹੀਂ ਆਏ, ਕੀ ਉਹ ਵੱਖਰੇ ਤੌਰ ਤੇ ਆਪਣਾ ਸੰਘਰਸ਼ ਵਿੱਢਣਗੇ ਕਿ ਜਾਂ ਇਹਨਾਂ ਜਥੇਬੰਦੀਆਂ ਨਾਲ ਜਿਹੜੇ SKM ਹੈ, ਇਹਨਾਂ ਦੇ ਨਾਲ ਰਲ ਕੇ ਜਿਹੜਾ ਇਹ ਸੰਘਰਸ਼ ਜਿਹੜਾ ਉਹ ਦੇਣ ਦਾ ਉਹਨਾਂ ਨੇ ਜਿਹੜਾ ਐਲਾਨ ਕੀਤਾ?
ਨਹੀਂ ਜੀ, ਉਹ ਤਾਂ ਲਹਿਲ ਸਾਹਿਬ, ਉਹ ਤਾਂ ਗੱਲ ਪਤਾ ਕੀ ਸੀ, ਹਾਂਜੀ। ਜਿਹੜੀ ਮੈਂ ਉੱਥੋਂ ਪਤਾ ਕਰੀ ਹੈ, ਜਿਹੜਾ ਉਗਰਾਹਾਂ ਗਰੁੱਪ, ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ ਜਾਂ ਸਾਰਾ ਗਰੁੱਪ, ਉਹ ਇਸ ਗੱਲ ਨਾਲ ਸਹਿਮਤ ਨਹੀਂ ਸੀਗਾ ਕਿ ਸਿਆਸੀ ਬੰਦਿਆਂ ਨੂੰ ਬੁਲਾਇਆ ਜਾਵੇ।
ਹਾਂਜੀ। ਜੀ। ਜੀ, ਜੀ, ਜੀ।
ਕਿਉਂਕਿ ਇਹ ਬੇਇਤਬਾਰੇ ਲੋਕ ਹੁੰਦੇ ਨੇ।
ਬਿਲਕੁਲ, ਬਿਲਕੁਲ।
ਇਸ ਕਰਕੇ ਨਹੀਂ ਉਹਨਾਂ ਨੇ ਸ਼ਮੂਲੀਅਤ ਕੀਤੀ। ਜਿਹੜੀ ਉਹਨਾਂ ਨੇ ਕੱਲ੍ਹ ਰੈਲੀ ਕੀਤੀ ਹੈ, ਉੱਥੇ ਜਿਹੜੇ ਇੱਥੇ ਮੇਨ ਧਿਰਾਂ ਸੀਆਂ ਚੰਡੀਗੜ੍ਹ, ਉਹ ਵੀ ਉੱਥੇ ਹਾਜ਼ਰ ਸੀਆਂ।
ਹਾਂਜੀ। ਜੀ।
ਮੈਂ ਅੱਜ ਅਖਬਾਰ 'ਚ ਪੜ੍ਹ ਲਿਆ, ਉਹ ਧਿਰਾਂ ਵੀ ਹਾਜ਼ਰ ਸੀਆਂ।
ਜੀ। ਜੀ, ਜੀ।
ਅੱਛਾ, ਦੂਜੀ ਗੱਲ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਤੁਹਾਨੂੰ, ਬਹੁਤ ਜ਼ਰੂਰੀ ਹੈ ਇਹ।
ਹਾਂਜੀ, ਹਾਂਜੀ।
ਕਿ ਇੱਕ ਪਾਸੇ ਤਾਂ ਸਰਕਾਰ ਲੱਖਾਂ ਏਕੜ ਜ਼ਮੀਨ ਅਕਵਾਇਰ ਕਰਨ ਦਾ ਇਰਾਦਾ ਰੱਖ ਰਹੀ ਹੈ।
ਜੀ।
ਦੂਜੇ ਪਾਸੇ ਜਿਹੜੀ ਮੋਹਾਲੀ ਦੇ ਆਲੇ ਦੁਆਲੇ ਤੇ ਲੁਧਿਆਣੇ ਦੇ ਆਲੇ ਦੁਆਲੇ, ਜੀ, ਹਜ਼ਾਰਾਂ ਏਕੜ ਜ਼ਮੀਨ ਹਾਲੇ ਜਿਹੜੀ ਅਕਵਾਇਰ ਕੀਤੀ ਹੋਈ ਹੈ, ਉਹ ਖਾਲੀ ਪਈ ਹੈ।
ਅੱਛਾ, ਉੱਥੇ ਕੋਈ ਕੰਮ ਨਹੀਂ ਹੋਇਆ?
ਉਹਤੇ ਕੋਈ ਕੰਮ ਨਹੀਂ ਹੋਇਆ ਪਿਛਲੇ 25-30 ਸਾਲ ਤੋਂ। ਜੀ। ਲੁਧਿਆਣੇ 4200 ਏਕੜ ਜ਼ਮੀਨ ਖਾਲੀ ਪਈ ਹੈ।
4200 ਏਕੜ?
ਸਾਲ ਤੋਂ।
ਜੀ, ਜੀ।
ਹਾਂ ਜੀ, 4200 ਏਕੜ ਖਾਲੀ ਪਈ ਹੈ। ਤੇ ਇਹ ਜਿਹੜੇ ਹੁਣ ਅਕਵਾਇਰ ਕਰ ਰਹੇ ਨੇ, ਉਹ ਇਹ ਤੋਂ ਇਲਾਵਾ ਹੋਰ ਹੈ। ਹੁਣ ਉਸੇ ਸਰਕਾਰ ਦੇ ਇਰਾਦੇ ਇੱਥੋਂ ਹੀ ਪਤਾ ਲੱਗਦਾ ਹੈ, ਜੀ, ਵੀ ਜਿਹੜੀ ਦਿੱਲੀ ਵਾਲੀ ਲਾਬੀ ਹੈ, ਹਾਂਜੀ, ਉਹ ਕਿਵੇਂ ਲੁੱਟ ਦੇ ਮਨਸੂਬੇ ਨਾਲ ਇਹ ਸਕੀਮਾਂ ਕਰ ਰਹੀ ਹੈ। ਦੂਜੀ ਗੱਲ, ਜੀ, ਹੋਰ ਬਹੁਤ ਜ਼ਰੂਰੀ ਗੱਲ ਦੱਸਦਾ ਤੁਹਾਨੂੰ ਮੈਂ।
ਹਾਂਜੀ, ਹਾਂਜੀ।
ਉਹ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ ਪਿਛਲੇ 15 ਕੁ ਦਿਨ ਹੋ ਗਏ, 20 ਦਿਨ, ਇੱਕ ਕੈਬਨਿਟ ਮੀਟਿੰਗ ਦੇ ਵਿੱਚ ਜਿਹੜੇ ਪੂਡਾ ਨਾਲ ਸੰਬੰਧਿਤ ਸਾਰੀਆਂ ਸ਼ਕਤੀਆਂ ਖੋਹ ਕੇ, ਉਹ ਮੁੱਖ ਸਕੱਤਰ ਨੂੰ ਦੇ ਦਿੱਤੀਆਂ ਨੇ।
ਹਾਂਜੀ, ਜੀ, ਨਹੀਂ, ਇਹ ਤੇ ਪਹਿਲਾਂ ਜਿਹੜਾ ਇਹਨਾਂ ਦਾ ਕੰਪਲੀਟ ਜਿਹੜਾ ਚੇਅਰਮੈਨ ਲੱਗਦਾ ਸੀ ਜਾਂ ਪਾਵਰ ਸੀ, ਉਹ CM ਕੋਲ ਹੁੰਦੀ ਸੀ, ਤੇ ਹੁਣ ਉਹ ਕੀ ਪਾਵਰ ਜਿਹੜੀ ਖੋਹ ਕੇ ਜਿਹੜੀ ਉਹਨੂੰ ਘਟਾ ਕੇ ਉਹਨਾਂ ਨੂੰ ਦੇ ਦਿੱਤੀ ਗਈ ਆ ਚੀਫ ਸੈਕਟਰੀ ਨੂੰ?
ਹਾਂ, ਹਾਂ, ਪੂਡਾ ਦੀਆਂ ਜਿਹੜੀਆਂ ਸ਼ਕਤੀਆਂ CM ਕੋਲ ਹੁੰਦੀਆਂ ਸੀਗੀਆਂ ਬਾਈ ਡੈਜ਼ਿਗਨੇਟ।
ਹਾਂਜੀ, ਹਾਂਜੀ।
ਬਾਈ ਡੈਜ਼ਿਗਨੇਟ ਹੁੰਦੀਆਂ ਸੀ, ਹਾਂ, ਉਹ ਮੁੱਖ ਸਕੱਤਰ ਕੋਲੇ ਚਲੇ ਗਈਆਂ ਨੇ।
ਅੱਛਾ, ਠੀਕ ਹੈ।
ਇੱਕ ਹੋਰ ਗੱਲ ਨਾਲੋਂ ਨਾਲ।
ਹਾਂਜੀ।
ਇਹਨਾਂ ਨੇ ਜਾਲ ਦੇਖ ਕਿੰਨਾ ਜਾਲ ਬੁਣਿਆ ਹੋਇਆ ਹੈ।
ਹਾਂਜੀ।
ਉਹ ਇਹ ਹੈ ਕਿ ਇੱਕ ਇਹਨਾਂ ਨੇ ਇਹਨਾਂ ਦਿਨਾਂ 'ਚ ਪੰਜਾਬ ਵਿਕਾਸ ਬੋਰਡ ਬਣਾਇਆ ਹੈਗਾ।
ਪੰਜਾਬ ਵਿਕਾਸ ਬੋਰਡ। ਜੀ।
ਬੋਰਡ, ਹਾਂ, ਇਸੇ ਨਾਲ ਸੰਬੰਧਿਤ।
ਹਾਂਜੀ।
ਉਹਦੇ ਵਿੱਚ ਇਹ ਹੈ ਵੀ ਉਹਦੇ ਵਿੱਚ 22 ਮੈਂਬਰ ਨੇ।
22 ਮੈਂਬਰ ਨੇ ਉਸ ਵਿਕਾਸ ਬੋਰਡ 'ਚ।
ਹਾਂ, ਜੀ। ਇੱਕ ਚੇਅਰਮੈਨ ਹੈ, ਬਾਕੀ ਮੈਂਬਰ ਨੇ, ਜਿਨ੍ਹਾਂ ਦੀ ਤਨਖਾਹ, ਚੇਅਰਮੈਨ ਦੀ ਤਨਖਾਹ 2,65,000 ਹੈ, ਬਾਕੀ 2-2 ਲੱਖ ਰੁਪਈਆ ਤਨਖਾਹ ਹੈ ਉਹਨਾਂ ਦੀ।
2,65,000 ਚੇਅਰਮੈਨ ਦੀ ਤੇ 2-2 ਲੱਖ ਜਾਂ 3 ਉਹਨਾਂ ਦੀ, ਦੂਜਿਆਂ ਦੀ, ਜਿਹੜੇ ਮੈਂਬਰਾਂ ਦੀ ਆ।
ਹਾਂ ਜੀ, ਉਹਦੇ ਵਿੱਚ ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਵਿਕਾਸ ਬੋਰਡ ਦੇ ਵਿੱਚ ਇੱਕ ਵੀ ਮੈਂਬਰ ਪੰਜਾਬ ਤੋਂ ਨਹੀਂ, ਸਾਰੇ ਬਾਹਰਲੇ ਨੇ।
ਅੱਛਾ, ਪੰਜਾਬ ਦਾ ਕੋਈ ਨਹੀਂ ਹੈਗਾ?
ਕੋਈ ਵੀ, ਹਾਂ, ਇੱਕ ਵੀ ਮੈਂਬਰ ਨਹੀਂ ਹੈਗਾ।
ਉਹ ਸਾਰੇ ਬਾਹਰ ਦੇ, ਦਿੱਲੀ ਦੇ ਜਾਂ ਹੋਰਨਾਂ ਥਾਵਾਂ ਦੇ ਨੇ।
ਹਾਂ, ਹਾਂ।
ਜੀ।
ਇੱਥੋਂ ਜਿਹੜਾ ਕੇਜਰੀਵਾਲ ਦੇ ਜਿਹੜੇ ਪੰਜਾਬ ਨੂੰ ਲੁੱਟਣ ਦੇ ਇਰਾਦੇ ਨੇ ਜਿਹੜੇ, ਉਹ ਸਪਸ਼ਟ ਨੇ।
ਜੀ, ਜੀ, ਜੀ।
ਤੇ ਹਾਂ, ਹੈਰਾਨੀ ਦੀ ਗੱਲ ਨਾਲ ਇਹ ਵੀ ਨਾਲੋਂ ਨਾਲ, ਜੀ, ਵੀ ਇਹ ਸਾਡੇ ਇਹ 92 MLA ਸੀ, ਨਾ ਕੋਈ MP ਬੋਲ ਰਿਹਾ ਹੈ, ਜੀ, ਨਾ ਕੋਈ MLA ਬੋਲ ਰਿਹਾ ਹੈ। ਸਾਨੂੰ ਇਹ ਸਮਝ ਨਹੀਂ ਆਉਂਦੀ ਪੰਜਾਬ ਦੇ ਲੋਕਾਂ ਨੂੰ, ਜੀ, ਵੀ ਇਹ ਚੁੱਪ ਰਹਿ ਕੇ ਪੰਜਾਬ ਨਾਲ ਧਰੋਹ ਕਮਾ ਰਹੇ ਨੇ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਨੇ। ਜੀ। ਸਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਦੇਖਣਾ ਪੈ ਰਿਹਾ ਹੈ ਵੀ ਆਖਰ ਨੂੰ ਇਹ ਕੀ ਹੋ ਰਿਹਾ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ। ਤੇ ਦੂਜੇ ਪਾਸੇ ਇਹ ਵੀ ਹੁਣ ਅਗਲੀ ਜਿਹੜੀ ਇਹ ਹੈਗੀ ਆ ਜਿਹੜੀ ਪ੍ਰੋਗਰਾਮ ਹੈ, ਉਹ ਹੁਣ ਜਿਹੜੀ SKM ਜਾਂ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ, ਇਹ ਹੁਣ ਪਾਲਿਸੀ ਨੂੰ ਲੈ ਕੇ ਕੋਈ ਲੰਮੇ ਸੰਘਰਸ਼ ਦੀ ਜਿਹੜੀ ਇਹ ਗੱਲ ਹੈ, ਉਹ ਤੋਰਨ ਦਾ ਜਿਹੜਾ ਯਤਨ ਕਰਨਗੇ।
ਉਹਨਾਂ ਨੇ ਯਤਨ ਕਰ ਲਿਆ ਜੀ ਹੁਣ।
ਯਤਨ ਕਰ ਲਿਆ।
ਰੂਪਰੇਖਾ ਤੈਅ ਕਰ ਲਈ। ਜੀ। ਹਾਂਜੀ, ਕਿਉਂਕਿ ਤੁਹਾਨੂੰ ਮੈਂ ਦੱਸਿਆ ਵੀ ਆਹ 30 ਤਰੀਕ ਨੂੰ ਟਰੈਕਟਰ ਮਤਲਬ ਮਾਰਚ ਹੈ ਤੇ 24 ਅਗਸਤ ਨੂੰ ਬਹੁਤ ਵੱਡੀ ਰੈਲੀ ਹੈ ਪੰਜਾਬ ਪੱਧਰ ਦੀ, ਤੇ ਹੋ ਸਕਦਾ ਉੱਥੇ ਪੱਕੇ ਪੱਕੇ ਮੋਰਚੇ ਦਿੱਲੀ ਵਾਂਗੂ ਲਾ ਲੈਣ। ਅੱਜ ਵੀ ਇਹਨਾਂ ਦੇ ਬਿਆਨ ਇਹੀ ਨੇ ਵੀ ਅੱਜ ਜਿਹੜਾ ਇਹ ਸੰਘਰਸ਼ ਹੈ, ਅਸੀਂ ਦਿੱਲੀ ਪੈਟਰਨ ਤੇ ਲੜਿਆ ਜਾਵੇਗਾ ਤੇ ਅਸੀਂ ਓਨਾ ਚਿਰ, ਜਿੰਨਾ ਚਿਰ ਇਹ ਨੀਤੀ ਬਿਲਕੁਲ ਰੱਦ ਨਹੀਂ ਹੁੰਦੀ, ਓਨਾ ਚਿਰ ਇਹ ਸੰਘਰਸ਼ ਚੱਲਦਾ ਰਹੇਗਾ।
ਬਹੁਤ ਬਹੁਤ ਧੰਨਵਾਦ ਮੌਜੇਵਾਲ ਸਾਹਿਬ ਤੁਹਾਡਾ ਕਿ ਤੁਸੀਂ ਸਾਡੇ ਸਰੋਤਿਆਂ ਨੂੰ ਆਪਣੀ ਇਹ ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਇਹਦੇ ਲਈ ਜਿਹੜਾ ਹੈ ਉਹਨਾਂ ਨੂੰ ਸੰਖੇਪ 'ਚ ਦੱਸਿਆ ਵੀ ਇਹਦਾ ਕੀ ਫਾਇਦੇ ਤੇ ਕੀ ਨੁਕਸਾਨ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਹਾਂਜੀ, thank you, thank you.
Okay. ਸੋ ਇਹ ਸੀ ਸਾਡੇ ਗੁਰਮੇਲ ਸਿੰਘ ਜੀ ਮੌਜੇਵਾਲ, ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹੇ ਨੇ ਔਰ ਅੱਜ ਕੱਲ੍ਹ ਕਿਸਾਨ ਜਥੇਬੰਦੀਆਂ ਦੇ ਮੋਹਰੀ ਆਗੂ ਵੀ ਨੇ। ਸੋ ਇਹ ਸਾਰਾ ਕੁਝ ਜਿਵੇਂ ਪੰਜਾਬ ਦੇ ਅੰਦਰ ਹੋ ਰਿਹਾ, ਉਹਦੇ ਲਈ ਬਹੁਤ ਵੱਡੇ ਪੱਧਰ ਤੇ ਆਪਾਂ ਨੂੰ ਦੱਸਿਆ ਗਿਆ ਕਿ ਲੈਂਡ ਪੂਲਿੰਗ ਸਕੀਮ ਜਿਹੜੀ ਆ, ਉਹ ਕਿਸਾਨ ਮਾਰੂ ਹੈ ਤੇ ਕਿਸ ਢੰਗ ਨਾਲ ਪਿੰਡਾਂ ਨੂੰ ਉਜਾੜਿਆ ਜਾ ਰਿਹਾ, ਜਦੋਂ ਕਿ ਪਹਿਲਾਂ ਹੀ ਕਾਫੀ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਕਰਕੇ ਰੱਖੀ ਹੋਈ ਸੀ, ਉਹਦੇ ਤੇ ਕੋਈ ਕੰਸਟਰਕਸ਼ਨ ਨਹੀਂ ਹੋਈ ਤੇ ਨਵੀਂ ਜਿਹੜੀ ਹੈ ਇਹ ਜ਼ਮੀਨ ਜਿਹੜੀ ਆ ਹੋਰ ਅਕਵਾਇਰ ਕਰਕੇ ਤੇ ਕਿਸਾਨਾਂ ਦਾ ਉਜਾੜਾ ਜਿਹੜਾ ਕਰਨ ਦਾ ਜਿਹੜਾ ਉਹ ਮਨੋਰਥ ਆ ਸਰਕਾਰ ਦਾ, ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਇਹਦੇ ਉੱਤੇ ਅਗਲੇ ਜਿਹੜੀ ਆ ਰਣਨੀਤੀ ਤਿਆਰ ਕਰਨ ਵਾਸਤੇ ਮੋਰਚੇ ਲਾਉਣ ਲਈ ਤਿਆਰ ਹੈ। ਸੋ ਇਹ ਜਾਣਕਾਰੀ ਜਿਹੜੀ ਹੈ ਗੁਰਮੇਲ ਸਿੰਘ ਮੌਜੇਵਾਲ ਹੋਣਾਂ ਦਿੱਤੀ ਹੈ। ਸੋ ਮਿਲਦੇ ਹਾਂ ਅਗਲੇ ਹੋਰ ਚਰਚਾ ਦੇ ਨਾਲ। ਉਦੋਂ ਤੱਕ ਨਿਰੰਜਣ ਸਿੰਘ ਲਹਿਲ ਨੂੰ ਦਿਓ ਇਜਾਜ਼ਤ। ਰੱਬ ਰਾਖਾ।